ਨਹੀਂ ਸੋਨੂੰ, ਖੋਲ, ਹੈ ਕੋਈ ਅੰਦਰ?
ਲੈ ਵੇਖ ਲਾ, ਹੈ ਕੋ ਕਿੱਥੇ ਕੋ ਲੱਭਦਾ?
ਨਹੀਂ ਹੈਗਾ। ਆ ਦੂਸਰਾ ਵੀ ਖੋਲ ਨਾ, ਕਿ ਜਾਮ ਕੀਤਾ ਵਾ? ਖੋਲ ਇਹਨੂੰ ਵੀ, ਵੇਖਦੀ ਆ।
ਲੈ ਬਾਬਾ ਆ ਜਾ, ਆ ਹੀ ਅੰਦਰ।
ਹੈਂ, ਇਹ ਕੌਣ ਹੈ?
ਕਿੱਥੇ ਚਲ ਗਈ ਲਵਜੋਤ? ਹੈ? ਹਾਏ ਹਾਏ ਹਾਂ, ਇਹਨੇ ਕੀ ਕੀਤਾ ਵਾ? ਆ ਸੋਨੂ ਨੂੰ ਪੈ ਜੇ ਬਿਮਾਰੀ ਨਹੀਂ ਇੱਥੇ ਚੰਗਾ ਭਲਾ ਗੱਲਾਂ ਕਰਨ ਡਿਆ। ਪਰਾਂ ਤੂੰ ਇੱਧਰ ਨੂੰ ਲੈ ਜਾ, ਗੱਡੀਆਂ ਗੁੱਡੀਆਂ ਵਿਖਾਲ ਦੇ, ਟਰੈਕਟਰ ਦਾ ਕਰਕੇ ਤੂੰ ਇੱਧਰ ਲੈ ਆਇਆ ਕੁੜੀ ਨੂੰ। ਇੰਨਾ ਮੈਨੂੰ ਕੁੜੀ ਦਾ ਚਾਅ ਸੀ, ਮੇਰੀ ਭਣੇਵੀਂ ਨੇ ਆਉਣਾ ਵਾ। ਹੁਣ ਮੈਨੂੰ ਗੁੱਸਾ ਚੜ ਚੜ ਜਾਣ ਡਿਆ ਵੀ ਇਹ ਕਾਹਨੂੰ ਆ ਗਈ ਆ, ਇਹਨੇ ਅੱਜ ਹੀ ਆਉਣਾ ਸੀਗਾ। ਨਿਆਣਾ ਵੀ ਲੈ ਆਈ ਨਾਲ, ਰੋਂਦੂ ਜਿਹਾ, ਰੋ ਰੋ ਕੇ ਰੋ ਰੋ ਕੇ ਉਹ ਵੀ ਉੱਧਰ ਚਲ ਗਿਆ ਵਾ। ਹਾਏ, ਹੁਣ ਮੈਂ ਕਿੱਦਾਂ ਗੱਲ ਕਰਾਂ ਇਹਦੇ ਨਾਲ ਵੀ ਕੌਣ ਵਾ ਇਹ? ਪੈ ਗਿਆ ਸਿਆਪਾ ਸਾਡੇ ਭਾ ਦਾ।
ਨਾ ਕਿਉਂ ਬੱਧਾ ਇਹਨੂੰ ਤੁਸੀਂ?
ਉਹ ਇਸ ਭੈਣੇ ਮੇਰੇ ਸਹੁਰਿਆਂ ਤੋਂ ਬੜੀ ਦੂਰ ਦੀ ਰਿਸ਼ਤੇਦਾਰੀ ਚੋਂ ਆ। ਇਹ ਨਸ਼ੇ ਕਰਦਾ, ਮਾਰਨ ਪੈਂਦਾ ਤਾਂ ਬੱਧਾ ਵਾ।
ਪਰ ਇਹ ਥੋੜੀ ਕਿ ਉਹ ਨਸ਼ੇ ਕਰਦਾ ਤੇ ਤੁਸੀਂ ਉਹਨੂੰ ਬੰਨ ਦੇਣਾ। ਉਹਨੂੰ ਖੋਲੋ ਤੇ ਸਹੀ, ਖੋਲ ਕੇ ਅੰਦਰ ਰੱਖੋ ਨਾ, ਪਿਆਰ ਨਾਲ ਸਮਝਾਓ।
ਉਹ ਬਾਬਾ ਜੇ ਪਿਆਰ ਨਾਲ ਸਮਝਣ ਵਾਲਾ ਹੁੰਦਾ ਤੇ ਸਾਨੂੰ ਕੀ ਲੋੜ ਪਈ ਸੀ ਬੰਨਣ ਦੀ?
ਨਹੀਂ ਬੰਨਣਾ ਨਹੀਂ ਹੁਣ। ਕੱਲ ਨੂੰ ਤੂੰ- ਜੇ ਤੂੰ ਨਸ਼ੇ ਕਰਨ ਲੱਗ ਜਾਏ ਤੇ ਮਾਸੜ ਤੈਨੂੰ ਬੰਨ ਥੋੜੀ ਕਿ ਬੰਨ ਕੇ ਰੱਖੂਗਾ।
ਕੀ ਪਤਾ ਇਹ ਵੀ ਦੇਣਾ ਜੇ।
ਆ ਤੂੰ ਇੱਧਰ ਕੀ ਕਰਨ ਡਈ ਆਣ ਕੇ ਨਵਜੋਤ?
ਨਹੀਂ ਨਹੀਂ, ਤੁਸੀਂ ਇਹਨੂੰ ਜਾਣਦੇ ਨਾ। ਮਾਸੀ, ਇਹ ਕੌਣ? ਇਹਨੂੰ ਕਿਉਂ ਬੱਧਾ ਵਾ ਤੁਸੀਂ?
ਇਹ ਪੁੱਤ ਰਿਸ਼ਤੇਦਾਰ ਵਾ ਸਾਡਾ।
ਤੁਹਾਡੇ ਰਿਸ਼ਤੇਦਾਰਾਂ ਨੂੰ ਤੇ ਮੈਂ ਜਾਣਦੀ ਸਾਰੇ, ਕੋਈ ਨਹੀਂ ਆ ਤੇ ਕਿਹਦੇ ਰਿਸ਼ਤੇਦਾਰਾਂ ਚੋਂ ਆਏ?
ਇਹਦੇ ਸਹੁਰਿਆਂ ਤੋਂ ਆ ਪੁੱਤ, ਗਾਂ ਦਾ ਗਾਂ ਵਾ।
ਤੇ ਪਰ ਇਹ ਥੋੜੀ ਕਿ ਇਹਨੂੰ ਬੰਨ ਥੋੜੀ ਦੇਣਾ, ਉਹਨੂੰ ਖੋਲੋ ਤੇ ਸਹੀ, ਉਹ ਖੋਲਣ ਨੂੰ ਕਹਿਣ ਡਿਆ ਵਾ।
ਕੋਈ ਨਹੀਂ, ਖੋਲ ਦਾਂਗੇ। ਮੇਰੀ ਗੱਲ ਸੁਣ, ਤੂੰ ਕਿਤੇ ਘਰ ਗਿੱਲੇ ਗੋਹਾ ਛੱਡ ਕੇ ਸੁੱਕੀ ਪਾਥੀ ਨੂੰ ਤੂੰ ਹੱਥ ਨਹੀਂ ਲਾਉਂਦੀ, ਇੱਥੇ ਤੂੰ ਆਣ ਕੇ ਡੰਗਰਾਂ 'ਚ ਵੜੀ ਆ, ਆ ਗੋਹੇ 'ਚ ਵੜੀ ਆਣ ਕੇ।
ਖੋਲ ਦੇ। ਮੈਂ ਮੁੰ- ਮੈਂ ਮੁੰਡੇ ਨੂੰ ਟਰੈਕਟਰ ਤੇ ਲੈ ਕੇ ਆਈ ਤੇ ਇੱਥੋਂ ਆਵਾਜ਼ਾਂ ਆਉਣ ਡੀਆਂ ਤੇ ਮੈਂ ਕਿਹਾ ਵੇਖਦੀ ਆ ਕੌਣ ਆ।
ਤੂੰ ਕੀ ਆਖਣਾ ਹੁੰਦਾ ਵਾ? ਤੂੰ ਆਪਣੇ ਨਾਲ ਸਾਡੇ ਨਾਲ ਪਿਆਰ ਰੱਖ।
ਨਹੀਂ, ਤੁਸੀਂ ਪਰ ਉਹਨੂੰ ਖੋਲੋ ਤੇ ਸਹੀ ਉਹਨੂੰ।
ਚਲੋ ਕੋਈ ਨਹੀਂ, ਵੇਹਨੇ ਆ।
ਉਹ ਚੱਲ ਆ ਜਾ, ਖੋਲ ਦਾਂਗੇ, ਆ ਜਾ, ਆ ਚੱਲੀਏ,
ਆ ਜਾ, ਐਦਾਂ ਨਹੀਂ ਕਰੀਦਾ ਹੁੰਦਾ।
ਨਹੀਂ, ਤੁਸੀਂ ਉਹਨੂੰ ਖੋਲੋ ਤੇ ਸਹੀ।
ਆ ਜਾ, ਆ ਜਾ।
ਤੂੰ ਕਿੱਥੇ ਆਣ ਕੇ ਗੋਹੇ 'ਚ ਵੜ ਗਈ ਆ?
ਖੋਲ ਦੇ। ਬੀਬੀ, ਭੈਣ ਕਹਿਣ ਡਈ ਖੋਲ ਦੇ।
ਖੋਲੋ, ਉਹ ਵੇਖੋ ਖੋਲਣ ਨੂੰ ਕਹਿਣ ਡਿਆ, ਖੋਲ ਦੋ।
ਬੀਬੀ, ਭੈਣ ਕਹਿਣ ਡਈ ਖੋਲ ਦੋ।
ਕਿਹੜੀ ਤੇਰੀ ਭੈਣ ਹੋਵੇ? ਕਿਹੜੀ ਤੇਰੀ ਭੈਣ ਸੱਜੇ ਪੱਟੋਂ ਕੱਢੀ ਆ?
ਭੈਣ ਹੀ ਆ।
ਚੱਲ ਜਾ ਇੱਥੋਂ, ਬਹਿ ਜਾ ਰਮਾਨ ਨਾਲ, ਲੰਮਾ ਪੈ ਚੁੱਪ ਕਰਕੇ। ਤੈਨੂੰ ਮੈਂ ਕਹਿ ਤਾ ਈ ਓ, ਤੈਨੂੰ ਜ਼ਿਆਦਾ ਹੀ ਤੈਨੂੰ ਚਾਅ ਚੜ ਗਿਆ ਭੈਣ ਦਾ ਤੈਨੂੰ ਕੋਈ।
ਆ ਇੱਥੇ ਲੈ ਕੇ ਆ ਤੇ ਇੱਥੇ ਲੈ ਕੇ ਆ।
ਹੱਦ ਹੀ ਹੋ ਗਈ ਇਹਨਾਂ ਵਾਲੀ। ਉਹ ਹਾਵੇ ਜਾ ਕੇ ਨਿਆਣਿਆਂ ਨਾਲ ਡਈ ਗੱਲਾਂ ਕਰਨ, ਤੂੰ ਸਾਡਾ ਪਾਜ ਕਢਾਉਣਾ ਈ ਓ। ਹਾਂ ਵੇਲਾ ਬਾਹਰ ਗੱਲਾਂ ਕਰਨ ਡਈ ਭੈਣ ਜਿਹੜੀ ਬਣਾਈ ਤੂੰ। ਇੱਥੇ ਤੈਨੂੰ ਕੁਛ ਕਹਿ ਗਈ, ਬਾਹਰ ਤੈਨੂੰ ਕੁਛ ਕਹਿਣ ਡਈ ਆ।
ਭੈਣ ਖੋਲ ਦੇ ਆ ਮੰਮੀ।
ਖੋਲ ਦਾਂਗੇ। ਇਹ ਦੱਸ ਵੀ ਉੱਥੇ ਜਾਣੋਂ ਹਟੇਗਾ ਮੁੜ ਕੇ ਬੰਬੀਆਂ ਤੇ?
ਨਹੀਂ ਜਾਂਦਾ।
ਉਹ ਭਾਜੀ ਰਜਿੰਦਰ ਨਾਲ ਸ਼ਰਾਬ ਪੀਣੋਂ ਹਟੇਗਾ? ਉੱਥੇ ਤੈਨੂੰ ਦੇ ਦੇ ਜਾਂਦਾ।
ਮੈਂ ਸ਼ਰਾਬ ਕੀ ਕੀ ਸ਼ਰਾਬ ਹੁੰਦੀ ਕੀ? ਮੈਂ ਕੌੜਾ ਪਾਣੀ ਪੀਤਾ ਵਾ।
ਮੁੜ ਕੇ ਪੀਵੇਂਗਾ?
ਨਹੀਂ ਪੀਂਦਾ।
ਉਹਦੀ ਬੋਤਲ ਸੁੱਟੀ ਮੇਰੇ ਪੈਰਾਂ ਗਾੜੀ, ਕਿਉਂ ਸੁੱਟੀ ਪਹਿਲਾਂ?
ਮੈਂ ਕਦੋਂ ਸੁੱਟੀ ਆ?
ਤੈਨੂੰ ਦਿਖਦਾ ਨਹੀਂ? ਅੰਨਾ ਹੋ ਗਿਆ ਵਾ ਤੂੰ?
ਨਹੀਂ ਬੀਬੀ, ਮੈਂ ਨਹੀਂ ਸੁੱਟੀ।
ਮੈਨੂੰ ਨਹੀਂ ਪਤਾ, ਬਹੁਤੀਆਂ ਗੱਲਾਂ ਨਾ ਬਣਾ। ਜਦੋਂ ਸੁਧਰ ਜਾਏਗਾ ਨਾ, ਚੰਗੀ ਤਰ੍ਹਾਂ ਆਖੇ ਲੱਗਣ ਡੈ ਪਏਗਾ, ਫੇਰ ਤੇਰੀ ਸੰਗਲੀ ਖੁੱਲਣੀ ਓ, ਨਹੀਂ ਤਾਂ ਤੇਰੀ ਏਦਾਂ ਹੀ ਸਵੇਰੇ ਸ਼ਾਮੀ ਵੱਜੀ ਰਿਹਾ ਕਰਨੀ ਆ।
ਬੀਬੀ, ਮੇਰੀ ਲੱਤ ਨੂੰ ਸੋਜ ਪੈ ਗਈ ਆ।
ਕਰ ਹਾਂ ਵੇਖਾਂ, ਕਿਤੇ ਨੀ ਸੋਜ ਪਈ ਆ, ਢਿੱਲੀ ਆ। ਆ ਲੈ, ਆ ਢਿੱਲੀ ਆ, ਕਿਤੇ ਨੀ ਸੋਜ ਪਈ। ਇਹਨੂੰ ਘੜੀ ਘੜੀ ਹੱਥ ਨਾ ਲਾ, ਸਗੋਂ ਸੋਜ ਪੈ ਜਾਣੀ ਓ। ਕਰਦਾ ਕੀ ਆਏ ਸਗੋਂ ਕੁੜੀ ਦੇ ਸਾਹਮਣੇ ਭੈਂ ਭੈਂ ਕਰਨ ਲੱਗਾ। ਭੈਂ ਖੋਲ ਜੇ ਹਾਂ, ਭੈਂ ਖੋਲ ਜੇ ਹਾਂ।
ਚੱਲ ਹੁਣ ਚੰਗਾ ਰਿਹਾ, ਬੋਲੀ ਜਾ ਹੁਣ ਜਿੰਨਾ ਬੋਲਣਾ ਬੋਲੀ ਜਾ।
ਬੜਾ ਰੌਲਾ ਪੈਣ ਡਿਆ ਸੀ।
ਆਹ ਬੋਲੀ ਜਾਣ ਡਿਆ।
ਮੈਂ ਤਾਂ ਉੱਥੋਂ ਕੁੜੀ ਵੀ ਇੱਥੇ ਖਲੋਤੀ ਵੇਖੀ, ਉਹ ਕਰਨ ਡਈ ਕੁੜੀ ਇੱਥੇ।
ਉਹ ਉਹਦਾ ਮੁੰਡਾ ਰੋਣ ਡਿਆ ਸੀ ਤੇ ਉਹ ਆਂਦੇ ਟਰੈਕਟਰ ਤੇ ਮੁੰਡਾ ਆਂਦਾ ਹੀ ਬਹਿਣਾ ਮੈਂ।
ਤਾਂ ਮੁੰਡੇ ਨੇ ਇੱਧਰ ਹੀ ਬਹਿਣਾ ਸੀ, ਤੂੰ ਉਹਨੂੰ ਉੱਧਰ ਵੀ ਖੜ ਸਕਦੀ ਸੀ। ਤੈਨੂੰ ਪਤਾ ਤਾਂ ਹੈਗਾ ਇਹਦਾ। ਜੇ ਉਹ ਕੁੜੀ ਨੇ ਵੇਖ ਲਿਆ ਉੱਥੇ ਚਾਰੇ ਚੁਫੇਰੇ ਕਦੇ ਹਰ ਇੱਕ ਨੂੰ ਦੱਸਣੀ ਇਹਨੇ ਗੱਲ ਕੁੜੀ ਨੇ। ਜੇ ਇਹਨੇ ਕੋਈ ਗੱਲਬਾਤ ਕਰਨੀ ਹੈ, ਬਹਿਣਾ ਖਲੋਣਾ ਤੇ ਉਹ ਅੰਦਰ ਬਹਿੰਦੀ ਹੈ, ਤੁਸੀਂ ਲੈ ਕੇ ਇਹਨੂੰ ਕਿ ਇੱਧਰ ਨੂੰ ਉਹਨੂੰ ਘਲਾਤਾ ਤੂੰ।
ਚੱਲ ਆ ਗਈ ਵਿਚਾਰੀ ਨਿਆਣੀ ਮਿਲਣ ਗਿਲਣ ਰਹਿਣ।
ਮੈਂ ਅੱਗੇ ਬੜਾ ਭਰਿਆ ਪੀਤਿਆ ਇਹਨੂੰ, ਔਰ ਹਰਜਿੰਦਰ ਸਿੰਘ ਨੇ ਮੈਨੂੰ ਬੜਾ ਤੰਗ ਕੀਤਾ ਈ। ਉਹ ਇੱਥੇ ਆ ਗਿਆ ਸੀ ਅੱਗੇ, ਉਹ ਆਂਦਾ ਮੈਂ ਇਹ ਇਹਨੂੰ ਬੱਧਾ ਕਿਉਂ ਵਾ, ਇਹਨੂੰ ਐ ਕਿਉਂ ਕੀਤਾ ਵਾ? ਮੈਂ ਕਿਹਾ ਤੈਨੂੰ ਕੀ ਪਤਾ। ਸ਼ਰਾਬਾਂ ਤੇ ਮੈਂ ਇੱਕ ਲੱਗਾ ਸੀ ਕਹਿਣ ਵੀ ਸ਼- ਉਥੋਂ ਰੱਖ ਰੱਖ ਕੇ ਤੇ ਤੂੰ ਪਿਆਲਣ ਡਿਆ ਨਸ਼ੇ ਤੇ ਤੂੰ ਲਾਉਣ ਡਿਆ, ਅਸੀਂ ਤੇ ਸਗੋਂ ਫਿਰ ਵੀ ਇਹਨੂੰ ਰੋਕ ਕੇ ਰੱਖਣ ਡਏ ਆ। ਜੇ ਨਿਕਲ ਗਿਆ ਤੇ ਡਰੂ ਅੱਗੇ ਹੀ ਹੋਇਆ। ਤੂੰ ਵੀ ਐ ਨੂੰ ਲੈ ਕੇ ਆ ਗਈ। ਇਹ ਕੁੜੀ ਨੂੰ ਕਹਿ ਜੇ ਤੇ ਰਹਿਣਾ ਵਾ ਤੇ ਤੌਰ ਤਰੀਕੇ ਨਾਲ ਰਹਿ ਇੱਥੇ, ਤੇ ਜੇ ਨਹੀਂ ਤੇ ਤੂੰ ਤੋਰ ਇਹਨੂੰ ਘਰ ਨੂੰ, ਇਹਦੇ ਪਿੰਡ ਨੂੰ।
ਹਾਏ ਹੁਣ ਨਿਆਣੀ ਵਿਚਾਰੀ ਆ ਗਈ ਮਿਲਣ ਵਾਸਤੇ ਤੇ ਕੀ ਮੈਂ ਉਹਨੂੰ ਆਖਾਂ ਘਰੋਂ ਚਲ ਜਾ? ਏਦਾਂ ਕਿਹਾ ਜਾਂਦਾ ਵਾ ਭੈਣ ਭਰਾ ਨੂੰ ਆਏ ਨੂੰ? ਤੁਹਾਡਾ ਤੇ ਅੜਬ ਪੁਣਾ ਹੀ ਰਹਿਣਾ ਵਾ, ਤੁਸੀਂ ਤੇ ਮੈਨੂੰ ਕਹਿਤਾ, ਪਰ ਮੇਰਾ ਮੂੰਹ ਹੁਣ ਕਿੱਦਾਂ ਆਖੇ ਉਹਨੂੰ ਵੀ ਚਲ ਜਾ ਆਪਣੇ ਘਰ ਨੂੰ ਪੁੱਤ। ਆਹ ਤੇ ਬੜੀ ਮਾੜੀ ਗੱਲ ਵਾ, ਲਹੂ ਨਿਚੋੜ ਕੇ ਰੱਖਤਾ ਸਾਡਾ। ਇੱਕ ਤੇ ਇਹਨੂੰ ਚੱਜ ਬਿਮਾਰੀ, ਇਹਨੇ ਪਾਤਾ ਰੌਲਾ ਵਿੱਚ ਹੋਰ ਹੀ।
ਏ
ਬੰਦਿਆ, ਤੇਰੇ ਕਰਮਾਂ ਦੀ ਸਜ਼ਾ ਹੀ ਜਿਹੜਾ ਆਪਾਂ ਸਾਰਾ ਟੱਬਰ ਭੁਗਤਣ ਡਿਆ ਵਾ ਹੁਣ। ਹੈਂ?
ਉਹ ਕਾਦੀ ਮੈਂ ਸਜ਼ਾ ਦਿੱਤੀ ਆ? ਮੈਂ ਕਾਦੀ ਦੇਣੀ? ਮੈਨੂੰ ਤੂੰ ਸਜ਼ਾ ਦੇਣ ਡਈ ਆ।
ਮੈਂ ਸਜ਼ਾ ਦੇਣ ਡਈ ਆ?
ਹਾਏ,
ਮੈਂ ਕਿਹਾ ਸੀ ਤੈਨੂੰ ਵੀ ਉਹਨੂੰ ਮਾਰ ਜਾ ਕੇ, ਹੈ?
ਹੋਰ ਤੂੰ ਹੀ ਜਾਨੀ ਸੀ ਉੱਥੇ ਮੂੰਹ ਜੋੜ ਜੋੜ ਕੇ ਗੱਲਾਂ ਕਰਦੀ ਸੀ।
ਜੇ ਮੇਰੇ ਨਹੀਂ ਜੀ, ਜੇ ਮੈਂ ਏਡੀ ਮੂੰਹ ਜੋੜ ਜੋੜ ਉਹਦੇ ਨਾਲ ਗੱਲਾਂ ਕਰਦੀ ਸੀ, ਮੈਂ ਕਰੈਕਟਰਲੈਸ ਵਾਂ ਤੇ ਮੈਨੂੰ ਛੱਡ ਕਿਉਂ ਨਹੀਂ ਦਿੰਦਾ ਫਿਰ? ਛੱਡ ਦੇ ਮੈਨੂੰ।
ਉਹ ਮੈਨੂੰ ਤੇਰੇ ਤੇ ਤੇ ਯਕੀਨ ਸੀ ਮਾੜਾ ਮੋਟਾ, ਮੈਨੂੰ ਉਹ ਬੰਦੇ ਤੇ ਨਹੀਂ ਸੀ ਯਕੀਨ।
ਆਹੋ, ਤੇ ਤਾਂ ਹੀ ਉਹਨੂੰ ਮਾਰਤਾ ਹਨਾ।
ਤੇ ਫੇਰ ਕੀ ਕਰਨਾ, ਮਾਰਨਾ ਸੀ ਉਹਨੂੰ।
ਆਹ ਤੇ ਫਿਰ ਘਰ ਕਿੱਦਾਂ ਆ ਗਿਆ ਵਾ ਹੁਣ? ਲੈਪਟਾਪ ਮਾਰਿਆ ਨੀ ਕਦੀ ਬੰਦਾ ਮਰਦਾ ਵਾ।
ਤੇ ਫੇਰ ਉਦੋਂ ਤੂੰ ਮੈਨੂੰ ਚੰਗੀ ਤਰ੍ਹਾਂ ਮਾਰਨ ਦੇਣੀ, ਬੰਦਾ ਵੀ ਨਹੀਂ ਮੈਨੂੰ ਮਾਰਨ ਦਿੱਤਾ ਚੰਗੀ ਤਰ੍ਹਾਂ, ਉਹ ਵੀ ਤੇਰਾ ਹੀ ਕਸੂਰ ਸਾਰਾ।
ਆਹੋ, ਹਰ ਥਾਂ ਤੇ ਲੈ ਦੇ ਕੇ ਮੇਰਾ ਹੀ ਕਸੂਰ ਆ ਕਿ ਮੈਂ ਤੈਨੂੰ ਕਿਹਾ ਸੀ ਉਹਨੂੰ ਮਾਰ ਛੱਡ।
ਹਾਏ,
ਮਾਰ ਕੇ ਤੇ ਸੁੱਟਦਾ, ਜਦੋਂ ਤੈਨੂੰ ਮੈਂ ਉਦੋਂ ਹੀ ਕਹਿੰਦੀ ਸੀ ਇਹਨੂੰ ਹਸਪੀਟਲ ਲੈ ਜਾਈਏ, ਬਚਾ ਲਈਏ।
ਆਹੋ, ਉਦੋਂ ਤੂੰ ਡਰੀ ਜਾਨੀ ਡਰੀ ਜਾਨੀ, ਕਦੀ ਇਹੋ ਜਿਹੇ ਕੰਮ ਕਰਨ ਲੱਗਿਆ ਵੀ ਡਰੀਦਾ ਵਾ?
ਤੇ ਹੁਣ ਫਿਰ ਹੁਣ ਤੁਸੀਂ ਨਹੀਂ ਡਰਨ ਡਏ, ਹੁਣ ਕਿੱਧਰ ਭੱਜਣਾ ਦੱਸੋ ਨਾ, ਹੁਣ ਕੀ ਕਰਨਾ ਜੀ ਫਿਰ?
ਉਹ ਕਿਤੇ ਨਹੀਂ ਪਤਾ ਲੱਗਾ ਤੈਨੂੰ, ਕਿਹਨੇ ਆਸਤਾ ਪਤਾ ਲੱਗਾ ਵਾ?
ਤੇ ਪੁਲਿਸ ਕਿੱਧਰ ਆਉਣ ਡਈ ਆ ਫਿਰ? ਪਤਾ ਨਹੀਂ ਲੱਗਾ।
ਜੇ ਪੁਲਿਸ ਨੇ ਆਉਣਾ ਹੁੰਦਾ ਸਿੱਧੀ ਆ ਜਾਣਾ ਸੀ ਤੇਰੇ ਵੱਲ।
ਤੇ ਮੈਂ ਤਾਂ ਉੱਥੋਂ ਭੱਜ ਆਈ ਸੀ।
ਹੈਂ?
ਭੱਜ ਆਈ ਹੀ ਤੂੰ ਇੱਥੇ।
ਉਦੋਂ ਨਾ ਜਦੋਂ ਤੁਸੀਂ ਇਹੋ ਜਿਹੇ ਕਰਮ ਕੀਤੇ ਨਾ, ਮੈਨੂੰ ਉਦੋਂ ਹੀ ਵੈਸੇ ਸਾਰਿਆਂ ਨੂੰ ਦੱਸ ਦੇਣਾ ਚਾਹੀਦਾ ਸੀ। ਐਵੇਂ ਤੁਹਾਡੇ ਕੋਲ ਮੈਂ ਡਰਦੀ ਫਿਰਦੀ ਰਹੀ।
ਤੇਰੇ ਕੀਤੇ ਕਰਮ ਆ, ਮੇਰੇ ਕੀਤੇ ਨਹੀਂ ਆ। ਆਹੋ, ਤੂੰ ਨਾ ਇੱਥੋਂ ਪੈਰ ਪੁੱਟਦੀ, ਨਾ ਤੂੰ ਉੱਥੇ ਦਫ਼ਤਰੇ ਲੱਗਦੀ, ਨਾ ਉਹ ਬੰਦਾ ਮਰਦਾ, ਨਾ ਮੇਰੀ ਆ ਲੱਤ ਟੁੱਟਦੀ।
ਮੈਨੂੰ ਵੀ ਤੁਹਾਡੀਆਂ ਇਹੋ ਜਿਹੀਆਂ ਕਰਤੂਤਾਂ ਕਰਕੇ ਹੀ ਮੈਂ ਇੱਥੋਂ ਛੱਡ ਕੇ ਗਈ ਸੀ ਸਾਰਾ ਕੁਝ। ਉਦੋਂ ਵੀ ਤੁਸੀਂ ਮੈਨੂੰ ਜੀਣ ਨਹੀਂ ਦਿੰਦੇ ਮਾਂ ਪੁੱਤ ਰਲ ਕੇ, ਹੈਂ? ਰੁਪਈਏ ਰੁਪਈਏ ਨੂੰ ਮੈਂ ਤੁਹਾਡੇ ਕੋਲੋਂ ਤਰਸਦੀ ਰਹੀ, ਅੱਕ ਕੇ ਹੀ ਗਈ ਮੈਂ ਮਜਬੂਰ ਹੋ ਕੇ।
ਨਾ ਕੀ ਮਾਂ ਪੁੱਤ ਰਲ ਕੇ ਕੀ ਮੇਰੀ ਮਾਂ ਨੇ ਤੇਰਾ ਮਾੜਾ ਕਰਤਾ ਵਾ?
ਤੇ ਤੁਸੀਂ ਚੰਗਾ ਵੀ ਕੀ ਕੀਤਾ ਮੇਰਾ?
ਜਿੱਦਾਂ ਤੂੰ ਮੇਰੀ ਮਾਂ ਨਾਲ ਰਹਿਣ ਨਹੀਂ ਨਾ, ਉਦਾਂ ਮੈਂ ਉੱਥੇ ਜਾ ਕੇ ਤੇਰੀ ਮਾਂ ਨਾਲ ਨਹੀਂ ਰਿਹਾ।
ਤੇ ਮੇਰੀ ਮਾਂ ਨੇ ਤੁਹਾਨੂੰ ਕੁਝ ਕਿਹਾ ਵੀ ਨਹੀਂ, ਫੁੱਲਾਂ ਵਾਂਗੂ ਰੱਖਿਆ, ਮੇਰੇ 'ਚ ਕਸੂਰ ਕੱਢ ਦਿੰਦੀ, ਪਰ ਉਹਨੇ ਤੁਹਾਡੇ 'ਚ ਨਹੀਂ ਕਦੀ ਕੱਢਿਆ।
ਤੇ ਮੇਰੀ ਮਾਂ ਨੇ ਕਦੋਂ ਕੱਢਿਆ ਤੇਰੇ 'ਚ?
ਹਾਂ, ਕੱਢਿਆ ਨਹੀਂ, ਮੂੰਹ ਤੇ ਉਹ ਸਾਰਾ ਕੁਝ ਮੇਰੇ ਕਹੀ ਜਾਂਦੀ ਹੈ ਜੇ ਉਹਨੇ ਕੁਝ ਕਿਹਾ ਨਹੀਂ ਹੈ।
ਆਹੋ,
ਉਹਨੇ ਮੈਨੂੰ ਲੱਖ ਵਾਰੀ ਮੇਰੀ ਮਾਂ ਨੇ ਮਾੜਾ ਕਹਿਤਾ, ਪਰ ਆਪਣੀ ਜਵਾਈ ਨੂੰ ਨਹੀਂ ਉਹਨੇ ਕਿਹਾ।
ਜਦੋਂ ਤੂੰ ਸਾਰੀਆਂ ਗੱਲਾਂ ਦੱਸਦੀਆਂ,
ਉਹਦੀ ਅੱਖਾਂ ਦੇ ਸਾਹਮਣੇ ਸਾਰਾ ਕੁਝ ਪਤਾ ਵੀ ਉਹਨੂੰ ਵੀ ਤੂੰ ਆਹ ਕੁਝ ਕਰਨ ਡਿਆ ਵਾ।
ਜਦੋਂ ਇੱਥੇ ਆਣ ਕੇ ਸਾਰੀਆਂ ਗੱਲਾਂ ਦੱਸਦੀਆਂ ਵੀ ਬੰਦਾ ਮਾਰਤਾ, ਇਦਾਂ ਕਰਤਾ, ਉਦਾਂ ਕਰਤਾ, ਫਿਰ ਤੇ ਜਨਾਨੀਆਂ ਕਹਿਣਾ ਹੀ ਹੁੰਦਾ ਵਾ।
ਆਹੋ, ਕਹਿਣਾ ਹੁੰਦਾ ਵਾ ਇੱਥੇ। ਫਿਰ ਮੈਂ ਤੇਰੀ ਮਾਂ ਨੂੰ ਦੱਸਣਾ ਨਹੀਂ ਹੈ? ਤੇਰੀ ਮਾਂ ਨੂੰ ਹੀ ਦੱਸਿਆ ਸੀ ਫਿਰ ਮੈਂ, ਤੇ ਆਪਣੀ ਨੂੰ ਵੀ ਦੱਸ ਕੇ ਆਈ ਆ ਵੀ ਕੀ ਕਰਤੂਤ ਕੀਤੀ ਹੈ ਤੁਸੀਂ। ਆਪਣੀ ਨੂੰ ਵੀ ਦੱਸ ਕੇ ਇੱਥੋਂ।
ਚੱਲ ਜਾ ਇੱਥੋਂ, ਮੈਂ ਤੈਨੂੰ ਦੱਸਤਾ ਮੇਰੀਆਂ ਅੱਖਾਂ ਸਾਹਮਣੇ।
ਤਾਂ ਬੈਠਾ ਰਹਿ ਫਿਰ, ਲੱਤ ਟੁੱਟੀ ਆ ਤੇ ਮੈਂ ਤੇ ਨਹੀਂ ਇੱਕ ਟੁੱਟੀ ਤੇਰੀ ਬੰਦਾ ਦੂਜੀ ਵੀ ਟੁੱਟਦੀ, ਮੰਜੀ ਤੇ ਪੈਂਦਾ ਤੈਨੂੰ ਪਤਾ ਲੱਗਦਾ।
ਦੱਸ ਕੇ ਆਈ ਆ ਤੂੰ ਇੱਥੇ। ਮੈਨੂੰ ਮੇਰਾ ਕਿਤੇ ਵੱਸ ਚੱਲੇ ਨਾ ਤੇਰਾ, ਮੈਂ ਸਿਰ ਪਾੜਦਾ ਤੇਰਾ।
ਤੇਰੇ ਹੱਥ ਵੀ ਇੱਕ ਅੱਧਾ ਟੁੱਟਦਾ ਜਿੰਨਾ ਹੱਥ ਚਲਾਉਂਦਾ ਵਾ, ਬਿਆ ਵੀ ਨਹੀਂ ਮੰਜੀ ਤੇ ਟਿਕਦਾ ਕਿਤੇ।
ਮੇਰੀ ਲੱਤ ਬੜੀ ਪੀੜ ਹੋਣ ਡਈ ਓ ਮੇਰਾ ਸ- ਜਾ ਭੱਜ ਇੱਥੋਂ।
ਹੁਣ ਸੱਚੀਆਂ ਗੱਲਾਂ ਸੁਣਾਉਣ ਦੀ ਨਾ ਸੁਣੀਆਂ ਨਹੀਂ ਨਾ ਜਾਂਦੀਆਂ। ਕਰਮ ਹੈ ਨਾ ਹੱਥਾਂ ਨਾਲ ਕੀਤੇ ਹੀ ਆਹ ਸਗੋਂ ਹੱਥ ਟੁੱਟਦੇ ਤੇਰੇ।
ਤੂੰ ਵੀ ਨਾਲ ਹੀ, ਤੇਰੇ ਨਹੀਂ ਲੱਗੀ।
ਮੈਂ ਨਹੀਂ ਨਾ ਕੁਛ ਕੀਤਾ, ਮੈਂ ਤਾਂ ਸਾਥ ਦਿੱਤਾ, ਉਹੀ ਸਾਥ ਦੀ ਸਜ਼ਾ ਭੁਗਤਣ ਤੇ ਡਈ ਆ।
ਹੁਣ ਸਜ਼ਾ ਭੁਗਤਣੀ ਪੈਣੀ ਆ, ਪਤਾ ਲੱਗ ਗਿਆ ਜੇ ਉਹ ਜਿੰਦਾ ਆਇਆ ਤੇ। ਮੈਂ ਕਿਹਾ ਸੀ ਚੰਗੀ ਤਰ੍ਹਾਂ ਮਾਰ ਕੇ ਸੁੱਟ ਲੈਂਦੇ, ਚੰਗੀ ਤਰ੍ਹਾਂ ਮਾਰ ਕੇ ਸੁੱਟ ਲੈਂਦੇ ਇਹਨੂੰ, ਨੱਪ ਨੁੱਪ ਦੇਣਾ ਸੀ ਕਿਤੇ, ਨਾ ਉੱਠਦਾ ਤੇ ਨਾ ਹੋਰ। ਜੇ ਚੱਲ ਜਾ ਇੱਥੋਂ, ਚੰਗੀ ਚੁੰਨੀ ਆ।
ਨੀ ਸੁੱਖ, ਕੁੜੀ ਕਿੱਥੇ ਆ?
ਉਹ ਬਾਹਰ ਖੇਡਣ ਡਈ ਆ ਮੰਮੀ, ਉਹਨੂੰ ਆਵਾਜ਼ ਮਾਰ ਲਿਆ ਨਾਲੇ, ਤੇ ਮੈਂ ਉਹਦੇ ਵਾਸਤੇ ਦੁੱਧ ਗਰਮ ਕਰਨ ਲੱਗੀ ਸੀ।
ਦੁੱਧ ਤੇ ਘਰ ਹੈ ਨਹੀਂ ਆ, ਨਾਲੇ ਦੁੱਧ ਨਹੀਂ ਗਰਮ ਕਰਨਾ, ਉਹਨੂੰ ਚਾਹ ਬਣਾ ਕੇ ਪਿਆ ਅਦਕਰ ਉਦਕਰ ਵਾਲੀ, ਭੁੱਖੀ ਆ ਕਿੰਨਿਆਂ ਦਿਨਾਂ ਦੀ, ਉਹਨੂੰ ਦੁੱਧ ਪਚਣਾ ਉਹਨੂੰ?
ਤੁਸੀਂ ਪਚਣ ਦੇਣਾ ਉਹਨੂੰ ਓਦਾਂ ਵੀ।
ਹਾਏ ਨੀ, ਉਹ ਤਾਂ ਮੈਂ ਅੰਦਰੋਂ ਕੱਢ ਲਿਆ ਵਾ, ਉਹ ਭੁੱਖੀ ਆ ਨਿਆਣੀ।
ਚਲੋ ਕੋਈ ਨਹੀਂ, ਮੈਂ ਉਹਨੂੰ ਚਾਹ ਹੀ ਬਣਾ ਕੇ ਪਿਆਲ ਦਿੰਨੀ ਆ ਤੇ ਕੁਛ ਬਣਾਉਣੀ ਵੀ, ਉਹਨੇ ਖਾਣਾ ਵੀ ਆ, ਤੇ ਲਿਆ ਦਿਓ ਫਿਰ ਦੁੱਧ ਮੈਨੂੰ ਤੁਸੀਂ।
ਚੱਲ ਮੈਂ ਦੁੱਧ ਲਿਆਉਣੀ ਆ ਤੇ ਚਾਹ ਧਰ ਮੇਰੇ ਆਉਂਦਿਆਂ ਨੂੰ।
ਭਾਬੀ, ਸੱਚੀ ਦੱਸੀ, ਕੌਣ ਆ ਉਹ ਮੁੰਡਾ ਜਿਹੜਾ ਬੱਧਾ ਵਾ? ਤੇਰੇ ਰਿਸ਼ਤੇਦਾਰਾਂ ਚੋਂ ਆ ਕੋਈ?
ਛੱਡ ਲਵਜੋਤ, ਤੂੰ ਕੀ ਪੁੱਛ ਕੇ ਲੈਣਾ?
ਨਹੀਂ, ਦੱਸ ਨਾ ਮੈਨੂੰ ਫਿਰ ਵੀ। ਕਿਉਂ ਬੱਧਾ ਉਹਨੂੰ?
ਨਹੀਂ, ਕੋਈ ਨਹੀਂ ਆ ਉਹ।
ਸੱਚੀ ਨਸ਼ੇ ਕਰਦਾ ਸੀ?
ਨਹੀਂ ਨਸ਼ੇ ਕਰਦਾ, ਤੈਨੂੰ ਕਿਹਨੇ ਕਿਹਾ ਨਸ਼ੇ ਕਰਦਾ?
ਤੇ ਫਿਰ ਉਹ ਕਹਿਣ ਡੇ ਸੀ ਕਿ ਭਾਵੇਂ ਸੁਮਨ ਦੇ ਰਿਸ਼ਤੇਦਾਰਾਂ ਚੋਂ ਆ।
ਤੈਨੂੰ ਲਵਜੋਤ ਕੀ ਦੱਸਾਂ, ਉਹ ਨਾ ਰਿਸ਼ਤੇਦਾਰਾਂ ਚੋਂ ਨਹੀਂ ਹੈਗਾ,
ਮੰਮੀ, ਕੀ ਬਣਾਉਣ ਲੱਗੀ ਅੱਜ?
ਕੀ ਦੱਸਣ ਦੇ ਸੱਚ?
ਕੁਛ ਨੀ ਪਾਪਾ ਜੀ, ਮੈਂ ਸਬਜ਼ੀ ਕਹਿਣ ਡਈ ਕੀ ਬਣਾਉਣ ਡਈ।
ਸਬਜ਼ੀ ਪੁੱਛਣ ਡਈ ਕਿ ਕੀ ਬਣਾਉਣ ਲੱਗੀ ਅੱਜ?
ਕੁੜੀਏ, ਮੈਂ ਤੈਨੂੰ ਇੱਕ ਗੱਲ ਦੱਸਾਂ, ਬਹੁਤੇ ਸਵਾਲ ਜਵਾਬ ਨਾ ਪੁੱਛ ਇੱਥੇ ਬਹਿ ਕੇ ਸਾਡੇ ਘਰ। ਜੇ ਤੇ ਤੂੰ ਉਧਰ ਅੱਗੇ ਮੈਂ ਤੈਨੂੰ ਉਧਰ ਵੇਖਿਆ ਸੀ ਟਰੈਕਟਰ ਵੱਲ, ਮੈਂ ਉਧਰ ਪੈਲੀਆਂ ਲਈ। ਜੇ ਤੇ ਰਹਿਣਾ ਵਾ ਸਾਡੇ ਘਰ, ਨਹੀਂ ਗਾ ਇਦਾਂ ਦਾ ਕੰਮ ਵੀ ਉੱਥੇ ਬਾਹਰ ਤੁਰੇ ਫਿਰਨਾ। ਜੇ ਰਹਿਣ ਵਾਸਤੇ ਤੂੰ ਆਈ ਹੈ ਨਾ, ਦੋ ਦਿਨ ਰਹਿਣਾ ਵਾ ਤੇ ਪੁੱਤ ਇੱਥੇ ਘਰੇ ਬਹਿ ਕੇ ਰਹਿ, ਗੱਲਾਂ ਬਾਤਾਂ ਕਰੋ ਰਮਾਨ ਨਾਲ, ਤੇ ਕਿ ਇੰਨੇ ਸਵਾਲ ਜਵਾਬ ਨਾ ਕਿਸੇ ਨੂੰ ਪੁੱਛੀ ਦੇ ਹੁੰਦੇ, ਚੰਗਾ? ਤੇ ਜੇ ਨਹੀਂ ਤੇ ਪੁੱਤ ਅਜੇ ਟਾਈਮ ਹੈਗਾ, ਫਿਰ ਇਹ ਆ ਵੀ ਆਪਣਾ ਘਰ ਹੀ ਚੰਗਾ ਵਾ, ਠੀਕ ਨਹੀਂ? ਹਾਂ, ਇਹ ਹੁਣ ਤੂੰ ਵੇਖ ਆਪਣੇ ਵਰਗੇ। ਮੈਂ ਪਿੰਡੋਂ ਹੋਵਾਂ ਸੁਮਨ ਜਰਾ ਕੁ।
ਠੀਕ ਬਾਬਾ ਜੀ।
ਆਹ।
ਤੁਹਾਡੇ ਤੇ ਪਾਪਾ ਜੀ ਬੜੇ ਹੀ ਅੜਬ ਨੇ।
ਏਦਾਂ ਦੇ ਤਾਂ ਮੈਂ ਤੈਨੂੰ ਕਹਿਣ ਡਈ ਨਾ ਕੋਈ ਸਵਾਲ ਜਵਾਬ ਨਾ ਕਰ ਕੋਈ।
ਮੈਂ ਚੱਲੀ, ਮੈਂ ਨਹੀਂ ਰਹਿਣਾ ਹੁਣ ਇੱਥੇ, ਚੱਲੀ। ਸੋਨੂ, ਕਿੱਥੇ ਆ?
ਮੰਮੀ ਵੇਖ, ਕੀ ਹੋ ਗਿਆ ਵਾ ਹੁਣ ਭੈਣਾ?
ਯਾ
ਸੋਨੂ, ਮੈਨੂੰ ਛੱਡ ਕੇ ਆ ਫਿਰ।
ਕਿਉਂ?
ਮੈਂ ਨਹੀਂ ਰਹਿਣਾ ਹੁਣ ਇੱਥੇ। ਤੁਹਾਡਾ ਤੇ ਬਾਪੂ ਇੱਥੇ ਮੈਂ ਰਹਿਣ ਆਈ ਦੋ ਦਿਨ ਕਿ ਚੱਲ ਰਹਿਨੀ ਮਾਸੀ ਕੋਲ, ਤੇ ਮਾਸੜ ਦੇ ਅੱਗੋਂ ਬੇਇੱਜ਼ਤੀ ਕਰੀ ਜਾਣ ਡਿਆ।
ਆ ਥੋੜਾ ਚਿਰ ਪਹਿਲਾਂ ਤੂੰ ਕੁਝ ਕਹਿ ਨਹੀਂ ਡਈ?
ਨਹੀਂ, ਮੈਨੂੰ ਛੱਡ ਕੇ ਆ। ਮੈਂ ਇੱਥੇ ਆਈ ਹਾਂ ਕਿ ਘੁੰਮਾਂ ਫਿਰਾਂਗੀ, ਆਪਣਾ ਨਿਆਣਾ ਲੈ ਕੇ ਆਈ ਹਾਂ ਕਿ ਚੱਲ ਡੇਰੇ ਤੇ ਘਰ ਵਾ, ਮੋਰ ਮਾਰ ਆਉਂਦੇ ਵੇਖਾਂਗੀ, ਫਿਰਾਂ ਤੁਰਾਂਗੀ, ਤੇ ਮਾਸੜ ਨੇ ਤਾਂ ਆਉਂਦੇ ਪਾਬੰਦੀਆਂ ਲਾ ਦਿੱਤੀਆਂ ਕਿ ਇੱਥੇ ਨੂੰਹਾਂ ਧੀਆਂ ਫਿਰਦੀਆਂ ਨਹੀਂ, ਉਹ ਅਜੇ ਆ। ਤੇ ਮੈਂ
ਤੂੰ ਤਾਂ ਪਹਿਲਾਂ ਪਹਿਲਾਂ ਕੀ ਕਹਿਣ ਡਈ? ਫਿਰ ਮੈਂ ਵਿਆਹੀ ਗਈ ਹੋਣੀ, ਮੈਂ ਡਰਦੀ ਹੁਣ।
ਨਹੀਂ ਡਰਦੀ ਕਿੱਥੇ ਆ, ਪਰ ਹੁਣ ਇੰਨੀ ਵੀ ਪਾਬੰਦੀ ਥੋੜੀ ਲਾਉਣੀ ਚਾਹੀਦੀ ਹੈ ਕਿ ਹੁਣ ਤੁਸੀਂ।
ਲੱਗਾ ਪਤਾ ਅਸੀਂ ਕਿੱਦਾਂ ਕੱਢਣ ਡੇ ਜ਼ਿੰਦਗੀ।
ਨਹੀਂ, ਤੂੰ ਮੈਨੂੰ ਛੱਡ ਕੇ, ਮਾਸੀ ਮੇਰਾ ਬੈਗ ਲਿਆ ਫਿਰ।
ਚੱਲ ਪੁੱਤ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ
ਕੋਈ ਗੱਲ ਨੀ।
ਨਹੀਂ, ਮੈਂ ਜਾਣਾ ਹੁਣ, ਨਹੀਂ, ਮੈਨੂੰ ਛੱਡ ਕੇ ਆ ਉੱਠ ਸੁਣ।
ਪੁੱਤ, ਮੈਂ ਤੇ ਨਹੀਂ ਨਾ ਕੁਛ ਵੀ ਆਂਦੀ। ਸੁਣ ਮੇਰੀ ਗੱਲ, ਮੈਂ ਤੇ ਨਹੀਂ ਕੁਛ ਆਖਿਆ।
ਨਹੀਂ ਮਾਸੀ, ਹੁਣ ਮੈਂ ਨਹੀਂ ਰਹਿਣਾ, ਛੱਡ ਕੇ ਆ ਸਾਨੂੰ, ਮੈਨੂੰ ਛੱਡ ਕੇ ਆ।
ਉਹਦਾ ਮੰਮੀ ਇੱਕ ਗੱਲ ਹੈਗੀ ਆ।
ਹੁਣ ਤੁਸੀਂ ਤੁਸੀਂ ਕੁਛ ਕਹਿੰਦੇ ਨਹੀਂ ਆ ਨਾ, ਇਸ ਤਰ੍ਹਾਂ ਹੀ ਕਹਿ ਕਹਿ ਕੇ ਤੇ ਤੁਸੀਂ ਭੂਏ ਚੜਾਇਆ ਵਾ ਮਾਸੜ ਨੂੰ।
ਪੁੱਤ, ਮੈਂ ਨੀ ਭੂਏ ਚੜਾਇਆ, ਮਾਸੜ ਦਾ ਸੁਭਾਅ ਹੀ ਬੜਾ ਅੜਬੁਆ। ਉਹ ਆਂਦਾ ਮੇਰੇ ਅਸੂਲਾਂ ਤੇ ਚੱਲੋ, ਉਹਦਾ ਤੇ ਸੁਭਾਅ ਹੀ ਬੜਾ ਕੌੜਾ ਵਾ।
ਇਹ ਥੋੜੀ ਹੁਣ ਸਾਰੀ ਉਮਰ ਥੋੜੀ ਚੱਲੀ ਜਾਣਾ, ਹੁਣ ਤੁਸੀਂ ਚੱਲਦੇ ਰਹੇ ਤੇ ਅਸੀਂ ਥੋੜੀ ਚੱਲੀ ਜਾਣਾ ਵਾ।
ਪਰ ਸਾਨੂੰ ਤੇ ਨੀ ਨਿਕਲਣ ਦਿੰਦਾ ਬਾਹਰ।
ਨਹੀਂ,
ਮੈਂ ਤੇ ਕਿਤੇ ਰੱਬ ਗਾੜੀ ਹੱਥ ਜੋੜਦੀ, ਮਹਾਰਾਜ।
ਹੁਣ ਮੈਂ ਨਿਆਣਾ ਲੈ ਕੇ ਆਈ, ਜੇ ਮੈਂ ਉੱਧਰ ਲੈ ਗਈ ਆ ਤਾਂ ਵੀ ਕਹਿੰਦੇ ਕਿ ਉੱਧਰ ਨਹੀਂ ਨਿਆਣਾ ਖੜਨਾ ਹੈਗਾ, ਟਰੈਕਟਰ ਵੱਲ ਨਹੀਂ ਖੜਨਾ, ਉੱਧਰ ਨਹੀਂ ਖੜਨਾ। ਮੈਂ ਹੁਣ ਕੀ ਕਰਾਂ ਫਿਰ?
ਪੁੱਤ, ਰੱਬ ਨੇ ਜੀ ਦਿੱਤਾ, ਸ਼ੁਕਰ ਕਰ। ਅਸੀਂ ਤੇ ਇੱਧਰ ਹੱਥ ਜੋੜਦੇ ਕਿ ਮਹਾਰਾਜ ਕਿਤੇ ਸਾਨੂੰ।
ਹਾਂ, ਨਹੀਂ, ਹੁਣ ਜੇ ਕੱਲ ਨੂੰ ਤੁਹਾਡੇ ਪੋਤੀ ਆ ਗਈ ਤੇ ਫਿਰ ਤੁਸੀਂ ਕੀ ਕਰ?
ਹਾਏ ਨੀ ਭੈਣਾ, ਵਾਹਿਗੁਰੂ ਆ, ਸ਼ੁਭ ਸ਼ੁਭ ਬੋਲ, ਪੋਤੀ ਨਾ ਕਹਿ। ਮੈਂ ਤਾਂ ਨਹੀਂ, ਮਹਾਰਾਜ ਕਿਤੇ ਸਾਨੂੰ ਪੁੱਤ ਦਵੇ, ਪੁੱਤ ਦਵੇ। ਕਿਤੇ ਰੱਬ ਨੇ ਪੋਤੀ ਦੇਤੀ ਸਾਨੂੰ ਤੇ ਕਿਤੇ ਬਾਹਰਲੀਆਂ ਬਰੂਹਾਂ ਜਿਹੜੇ ਮਾੜਾ ਮੋਟਾ ਅਸੀਂ ਲੰਘਦੇ, ਉਹ ਵੀ ਨੀ ਲੰਘਣ ਦੇਣਾ ਉਹਨੇ।
ਉਹ ਤੇ ਰੱਬ ਦੀ ਦਾਤ ਹੈ, ਜੋ ਦੇਣਾ ਉਹਨੇ ਦੇਣਾ, ਹੁਣ ਕਿਸੇ ਦੇ ਥੋੜੀ ਹੱਥ ਵਾ।
ਪਰ ਤੂੰ ਤੇ ਪੁੱਤ ਗੱਲ ਚੰਗੀ ਕਰ, ਤੂੰ ਜਾ- ਤੂੰ ਆਖ ਵੀ ਮਾਸੀ ਰੱਬ ਜੀ ਦਵੇ, ਪੋਤਾ ਦਵੇ ਤੇ ਮੇਰੇ ਕੋ ਆਵੀਂ, ਡੱਬਾ ਲੈ ਕੇ ਆਵੀਂ, ਭਾਜੀ ਲੈ ਕੇ ਆਵੀਂ।
ਮੈਂ ਤੇ ਸੋਚਣ ਡਈ ਕਿ ਚੱਲ ਭਾਬੀ ਲਾਗੇ ਦੋ ਦਿਨ ਆ ਗਈ ਆ, ਫੇਰ ਚੱਲ ਕੱਲ ਨੂੰ ਕੋਈ ਜੀ ਹੋਊਗਾ ਫੇਰ ਆ ਕੇ ਰਹੂੰਗੀ, ਤੇ ਮਾਸੜ ਦੀ ਤਰ੍ਹਾਂ ਕਰਦਾ, ਹੁਣ ਨੀ ਮੈਂ ਆਉਣਾ ਫਿਰ।
ਨਹੀਂ ਨਹੀਂ ਮੇਰਾ ਪੁੱਤ, ਮੈਂ ਨਹੀਂ ਜਾਣ ਦੇਣਾ, ਚੱਲ ਕੋਈ ਨਹੀਂ।
ਅੱਜ ਤੇ ਮੈਂ ਆ ਗਈ, ਹੁਣ ਆ ਗਈ, ਹੁਣ ਨੀ ਮੈਂ ਆਉਣਾ।
ਉਹਦਾ ਮੰਮੀ ਵੇ ਇੱਕ ਗੱਲ ਹੈਗੀ ਆ,
ਹਾਂ
ਨਹੀਂ, ਹੁਣ ਮੈਂ ਚੱਲੀ ਆ।
ਪਾਪਾ ਜੀ ਵੀ ਥੋੜਾ ਜਿਹਾ ਸੋਚਣਾ ਚਾਹੀਦਾ ਵਾ ਵੀ ਕੁੜੀ ਆਈ ਹੈ ਦੋ ਦਿਨ, ਕਿੰਨੇ ਚਿਰ ਬਾਅਦ ਆਈ ਹੈ, ਏਦਾਂ ਬੋਲੀਦਾ ਕਿਸੇ ਨਾਲ?
ਹਾਂ।
ਪੁੱਤ, ਤੈਨੂੰ ਪਤਾ ਹੀ ਆ ਕਿੰਨੇ ਕਿ ਮੈਂ ਭਾਪੇ ਨਾਲ ਅੱਗੇ ਬਾਤਾਂ ਪਾਉਣੀ ਆ, ਮੈਂ ਕਿੱਦਾਂ ਆਖਾਂ ਉਹਨੂੰ ਹੁਣ।
ਸਾਡੀ ਤੇ ਬੇਇੱਜ਼ਤੀ ਕਰ ਲੈਂਦਾ, ਕੋਈ ਆਇਆ ਗਿਆ ਤੇ ਵੇਖ ਲਿਆ ਕਰੇ, ਉਹ ਰੋਜ਼ ਤਾਂ ਤੁਰੀ ਹੈ ਵਿਚਾਰੀ।
ਇਹਨੂੰ ਵੀ ਪਤਾ ਤੇ ਹੈਗਾ ਸੁਭਾਅ ਦਾ ਕੌੜਾ ਵਾ, ਤੇ ਇਹ ਵੀ ਗਾੜੀ ਬੋਲਣ ਡੈ ਪਈ ਆ ਨਾ। ਮੈਂ ਬਥੇਰੇ ਇਹਨੂੰ ਫ-
ਇਹਦਾ ਤਾਂ ਸੁਭਾਅ ਹੀ ਏਦਾਂ ਦਾ।
ਮੈਂ ਗਾੜੀ ਮੈਂ ਕੁਛ ਵੀ ਨਹੀਂ ਬੋਲੀ, ਪੁੱਛਿਆ ਹੀ ਆ ਮੈਂ
ਚੱਲ ਕੋਈ ਨਹੀਂ, ਰਹੋ ਤੂੰ।
ਕੋਈ ਨੀ, ਸਵੇਰੇ ਛੱਡ ਆਵਾਂਗੇ, ਕੋਈ ਗੱਲ ਨੀ।
ਨਹੀਂ, ਮੈਂ ਚੱਲੀ ਹੁਣ, ਸੋਨੂੰ ਮੈਨੂੰ ਛੱਡ ਕੇ ਆ।
ਰਹਿ ਪਾ, ਕੁਛ ਨਹੀਂ ਹੁੰਦਾ।
ਨਹੀਂ, ਮੈਂ ਚੱਲੀ।
ਲੈ ਦੱਸ
ਦੱਸ ਕੀ ਨਿਆਣੀ ਵਿਚਾਰੀ ਆਈ ਹੈ ਤੇ ਹੁਣ ਦੱਸ ਮੈਂ ਵੀ ਕੀ ਕਰਾਂ? ਸੋਨੂੰ, ਤੂੰ ਮੇਰੇ ਦੁਆਲੇ ਹੋਈ ਜਾਣਾ ਕੁੜੀ ਦੇ ਸਾਹਮਣੇ, ਮੈਂ ਦੱਸ ਕੀ ਕਰਾਂ? ਮੈਂ ਕਿੰਨਾ ਕੁ ਅੱਗੇ ਖੁੱਲ ਰੱਖੀ ਆ, ਹੈਗੀ ਮੇਰੇ ਵਾਸਤੇ ਵੀ ਖੁੱਲ ਆ?
ਬਈ ਤੁਸੀਂ ਇਹ ਦੱਸੋ,
ਧੌਲੇ ਝਾਟੇ ਹੋ ਗਏ, ਸਾਡੇ ਵਾਸਤੇ ਖੁੱਲ ਨਹੀਂ ਹੈਗੀ।
ਉਹ ਮੁੜ ਕੇ ਆਊਗੀ ਜਿੱਦਾਂ ਦਾ ਉਹਨਾਂ ਨਾਲ ਵਿਵਹਾਰ ਕਰਨ ਡੇ ਆ?
ਉਹਨੇ ਜਾਣਾ ਗਾੜੀ ਕਿਤੇ ਵੀ ਮੈਨੂੰ ਲੈ ਕੇ ਚੱਲ ਜੂਗਾ ਵੀ ਚੱਲ ਮੈਂ ਤੇਰੇ ਰਿਸ਼ਤੇਦਾਰਾਂ ਦੇ ਮਿਲਿਆ ਵਾਂ? ਕਿੱਥੇ
ਮੇਰੀ ਤੇ ਭੈਣ ਕੋਈ ਹੈ ਨਹੀਂ, ਉਹ ਜਿਹੜੀ ਹੈਗੀ ਆ ਉਹ ਵੀ ਆਉਣੋਂ ਜਾਂਦੀ ਰਹਿਣੀ ਆ।
ਉਹ ਵੀ ਛਡਾ ਦੇਣੀ ਪਾਪਾ ਜੀ ਨੇ ਜੋ ਹਾਲ ਹੈ ਇਹਨਾਂ ਦਾ।
ਤੂੰ ਹੁਣ ਦੱਸ ਮੈਨੂੰ, ਦੱਸੋ ਮੈਂ ਕਿਹੜੇ ਖੂਹ ਚ ਪਵਾਂ ਫਿਰ? ਮੈਂ ਕੀ ਕਰਾਂ ਹੁਣ? ਕੁੜੀ ਆਈ ਸੀ ਚਾਅ ਦੇ ਨਾਲ ਤੇ ਚਾਅ ਲਾ ਕੀ ਉਹਦੇ ਸ- ਭੈਣ ਭਰਾ ਆਖਣਗੇ ਸੱਸ ਸਹੁਰਾ ਪਿੱਛੇ। ਹੁਣ ਕਿੱਥੇ ਛੱਡ ਕੇ ਆਉਣਾ ਈ ਉਹਨੂੰ ਸਹੁਰੇ?
ਛੱਡਣ ਮੈਨੂੰ ਸ਼ਰਮ ਜ਼ਿਆਦਾ ਆਉਣੀ ਆ ਛੱਡਣ ਜਾ, ਜੇ ਆਈ ਨੂੰ ਕਿਹੜਾ ਟਾਈਮ ਹੋਇਆ ਉਹਨੂੰ? ਕੀ ਉਹ ਉਹਨਾਂ ਨੂੰ ਕੀ ਜਾ ਕੇ ਦੱਸੂਗਾ?
ਉਹਨੂੰ ਉਹਨੂੰ ਵੀ ਗੱਲਾਂ ਹੋਣੀਆਂ, ਕੁੜੀ ਨੂੰ ਵੀ ਹੋਣੀਆਂ ਹੀ ਗੱਲਾਂ।
ਆਪ ਤੇ ਮੁੱਛਣ ਦੇ ਕੇ ਵੱਟ ਨਿਕਲ ਜਾਂਦਾ ਪਾਪਾ ਬਾਹਰ ਨੂੰ, ਨਾ ਇੱਧਰ ਦਾ ਪਤਾ ਨਾ ਉੱਧਰ ਦਾ ਪਤਾ। ਗੱਲਾਂ ਕਰ ਛੜੀਆਂ, ਖਾ ਹੜਿਆ ਤੇ ਬਸ ਮੁੱਛਾਂ ਨੂੰ ਵੱਟ ਦੇ ਛੜਿਆ।
ਚੱਲ ਜੇ ਨਹੀਂ ਤੇ ਸਵੇਰੇ ਛੱਡ ਆਵੀਂ।
ਮੰਮੀ, ਮੇਰੀ ਗੱਲ ਸੁਣੋ, ਰੱਖ ਲਓ ਉਹਨੂੰ, ਮਨਾ ਲਓ ਕਿਸੇ ਤਰ੍ਹਾਂ।
ਨਹੀਂ ਮੰਨਣ ਡਈ, ਹੁਣ ਮੈਂ ਦੱਸ ਕੀ ਕਰਾਂ ਭੈਣਾ? ਨਹੀਂ ਮੰਨਣ ਡਈ, ਮੁੜ ਕੇ ਉਹਦਾ ਮੁੰਡਾ ਫੇਰ ਰਾਤ ਰੋਇਆ, ਕੋਈ ਚੀਜ਼ਾਂ ਮੰਗੀਆਂ ਤੇ ਫੇਰ ਰਾਤ ਬੋਲੂਗਾ। ਮੈਂ ਰਾਤ ਕੁੜੀ ਕਿੱਥੇ ਕੱਢਣੀ ਆ? ਉਹਦੇ ਨਾਲੋਂ ਹੁਣ ਹੀ ਚੱਲ ਜੇ ਤੇ ਚੰਗਾ ਵਾ। ਮੈਂ ਦਵਾਂ ਉਹਦਾ ਬੈਗ ਤੇ ਜਾਵੇ ਭੈਣਾ।
ਜਾਓ ਫਿਰ, ਟਾਈਮ ਨਾਲ ਛੱਡ ਆਓ, ਹਨੇਰਾ ਹੋਣ ਡਿਆ।
ਹਾਏ, ਮਿੱਟੀ ਪਲੀਤ ਕਰ ਦਿੱਤੀ ਸਾਡੀ ਇਹਨੇ ਬੰਦੇ ਨੇ।
ਚੱਲ ਮਾਤਾ ਨੇ ਉਹਨੂੰ ਕਿਹੜਾ ਵਿਚਾਰੀ ਨੂੰ ਦੁੱਧ ਪੀਣ ਦੇਣਾ ਵਾ। ਪਕੌੜੇ ਕਿੰਨੇ ਦਿਨਾਂ ਦੇ ਮੰਗਣ ਡਈ ਸੀ, ਉਹਨੂੰ ਮੈਂ ਕੱਢ ਕੇ ਖਵਾ ਲਈ ਦਿੰਦੀ ਆ। ਪਤਾ ਨੀ ਕਿੱਥੇ ਰੱਖਿਆ ਸੀ ਵੇਸਣ ਉਹਨੇ, ਇੱਥੇ ਤੇ ਹੈ ਨਹੀਂ, ਇੱਥੇ ਵੀ ਨਹੀਂ। ਆਹ ਪਿਆ ਦਵਾ ਦਵ ਮੈਂ ਪਾੜਨ ਦੀ ਕਰਾਂ, ਨਹੀਂ ਤੇ ਮਾਤਾ ਆ ਗਈ, ਉਹਨੇ ਤਾਂ ਮੈਨੂੰ ਖੋਲਣ ਹੀ ਨਹੀਂ ਦੇਣਾ। ਚੱਲ ਮੈਂ ਆਪਣੀ ਧੀ ਵਿਚਾਰੀ ਨੂੰ ਨਾ ਪਕੌੜੇ ਕੱਢ ਕੇ ਖਵਾਉਣੀ ਆ, ਭੁੱਖੀ ਭਾਣੀ ਤੇ ਹੈਗੀ ਆ। ਉੱਧਰ ਚੱਲ ਚਾਹ ਬਣ ਗਈ ਆ।
ਨੀ ਸੁੱਖ, ਨੀ ਸੁੱਖ, ਨੀ ਭੱਜੀ ਨੀ, ਭੱਜੀ ਨੀ, ਮੈਨੂੰ ਮੈਂ ਡਿੱਗ ਗਈ ਨੀ, ਫਾੜ ਨੀ ਮੈਨੂੰ ਛੇਤੀ।
ਚਾਹ ਵੀ ਰਿੱਝ ਰਿੱਝ ਕਮਲੀ ਹੋ ਜਾਣ ਲੱਗੀ ਆ। ਦੱਸ ਆ ਮਾਤਾ ਦੁੱਧ ਲੈਣ ਗਈ ਆ ਕਿ ਧਾਰਾਂ ਕੱਢਣ ਗਈ ਆ? ਜਿੱਥੇ ਜਾਵੇ ਉੱਥੇ ਹੀ ਬਹਿ ਜਾਂਦੀ ਆ। ਹੁਣ ਸਾਰੀ ਜਾ ਕੇ ਰਾਮ ਕਥਾ ਸੁਣਾਉਣ ਡਈ ਹੋਣੀ ਨਾ ਦੁੱਧ ਵਾਲੀ ਨੂੰ ਵੀ ਮੇਰੀ ਨੂੰਹ ਆ ਗਈ ਆ ਘਰ, ਫਲਾਣ ਢੀਂਗ ਜੇ ਵੋ। ਇਹਦਾ ਵੀ ਕੋਈ ਨੀ ਪਤਾ ਲੱਗਦਾ। ਦਵਾ ਦਵ ਮੈਂ ਕੱਢ ਲਾਂ ਤੇ ਮਾਤਾ ਆ ਗਈ, ਉਹਨੇ ਤਾਂ ਉਸੇ ਟਾਈਮ ਕਹਿਣ ਡਿਆ ਬਣਾ ਦੀ ਕੜੀ ਬਣਾ ਲਾ, ਰਹਿਣ ਦੇ ਪਕੌੜੇ।
ਨੀ ਪੁਲਿਸ ਆ ਗਈ, ਪੁਲਿਸ ਆ ਗਈ, ਬਾਹਰ ਪੁਲਿਸ
ਮਾਤਾ ਡਿੱਗ ਪਈ ਆ, ਇਹਨੂੰ ਕੀ ਹੋ ਗਿਆ ਵਾ?
ਆ ਗਈ ਏ। ਨੀ ਪੁਲਿਸ ਨੀ ਪੁਲਿਸ ਆਈ, ਦੋ ਬੁੜੀਆਂ ਇੱਕ ਬੰਦਾ।
ਮੰਮੀ, ਕੀ ਹੋਇਆ ਵਾ? ਕਿੱਥੇ ਆ ਪੁਲਿਸ?
ਸਾਬੀ ਨੂੰ ਲੈ ਕੇ ਨਿਕਲ ਜਾ ਓਏ। ਹਾਏ ਨੀ, ਨਹੀਂ ਨਹੀਂ, ਸਮਰੀਤ ਨੂੰ ਮੈਂ ਸਾਂਭ ਲਈ।
ਮੰਮੀ, ਸਮਰੀਤ ਕਿੱਥੇ ਆ? ਸਮਰੀਤ ਕਿੱਥੇ ਗਈ ਆ?
ਨਹੀਂ, ਸਮਰੀਤ ਨੂੰ ਲੈ ਜਾ ਤੂੰ ਸਾਬੀ ਨੂੰ।
ਹਾਏ, ਮੈਂ ਉਤੋਂ ਬਿਨਾਂ ਕਿੱਦਾਂ ਜਾਵਾਂ? ਮੰਮੀ ਦੱਸ, ਮੇਰੀ ਸਮਰੀਤ ਕਿੱਥੇ?
ਨਹੀਂ, ਸਾਬੀ ਨੂੰ।
ਪਹਿਲਾਂ ਆਵਾਜ਼ ਮਾਰ ਮੇਰੀ ਕੁੜੀ ਨੂੰ।
ਨਹੀਂ, ਮੈਂ ਉਹਨੂੰ ਸਾਂਭ ਲੈਣੀ। ਨਹੀਂ, ਮੁੰਡੇ ਨੂੰ ਲੈ ਕੇ ਨਿਕਲ। ਨਹੀਂ, ਮੁੰਡੇ ਨੂੰ ਲੈ ਕੇ ਨਿਕਲ, ਛੇਤੀ ਨਿਕਲ, ਨਿਕਲ।
ਹਾਏ, ਮੇਰੀ ਸਮਰੀਤ ਕਿੱਥੇ ਆ ਵੀ?
ਨਹੀਂ, ਮੁੰਡੇ ਨੂੰ ਲੈ ਕੇ।
ਸਾਬੀ ਉੱਠ, ਅੱਜ ਪੁਲਿਸ ਪੈ ਗਈ ਓ, ਪੁਲਿਸ ਆਉਂਦੀ ਆ, ਉੱਠੋ।
ਹੈ? ਉਹ ਨਹੀਂ ਨਹੀਂ, ਇੱਧਰ ਨਹੀਂ ਆਉਂਦੀ ਹੋਣੀ।
ਓਏ, ਮੰਮੀ ਨੇ ਦੱਸਿਆ, ਉੱਠੋ, ਤੁਰੋ ਵੀ ਛੇਤੀ ਤੁਰੋ।
ਸਾਲੇ ਮੇਰਾ ਡੰਡਾ ਲਿਆ ਦੇ, ਡੰਡਾ ਲਿਆ ਜਾ।
ਔਰ ਡੰਡਾ ਵੀ ਫੜ ਲੈਨੇ, ਤੁਰੋ ਲੋ।
ਨੀ ਆ ਛੇਤੀ, ਪੁਲਿਸ ਆ ਗਈ ਵੇ, ਆ ਗਈ।
ਹਾਏ, ਮੈਂ ਕਿੱਦਾਂ ਕਿੱਦਾਂ
ਵੇ ਕੁੜੀ ਨਾ ਤੇ ਤੁਸੀਂ ਦੋਵੇਂ ਜਾਣੇ ਛੇਤੀ ਆ ਜਾਓ।
ਚੱਲ ਚੱਲ, ਤੈਨੂੰ ਤੇ ਮੈਂ ਨਾਲ ਹੀ ਲੈ ਕੇ ਜਾਣਾ ਵਾ।
ਹਾਏ ਛੇਤੀ ਆ ਵੇ, ਟੁੱਟ ਜੂ ਲੱਤ, ਦੋਰੇ ਬਣਾ ਲਾਂਗੇ।
ਇੱਦਾਂ ਕਿੱਦਾਂ ਇੱਦਾਂ ਕਿੱਦਾਂ ਜਾਊਂਗਾ ਮੈਂ?
ਹਾਏ, ਤੂੰ ਏਦਾਂ ਬਾਜੀ ਰਹਿਣ ਦੇ, ਚੱਪਲਾਂ ਮੈਂ।
ਮੈਨੂੰ ਉਹ ਤੂੰ ਚੱਲ ਜਾ, ਮੈਨੂੰ ਰਹਿਣ ਦੇ।
ਅੱਛਾ, ਤੇਰਾ ਹੀ ਸਾਰਾ ਸਿਆਪਾ ਵਾ, ਤੈਨੂੰ ਨਾਲੇ ਲੈ ਕੇ ਜਾਣਾ ਮੈਂ।
ਵੇ ਸਾਬੀ, ਸਾਬੀ ਜਾ ਵੇ, ਛੇਤੀ ਜੁੱਤੀ ਰਹਿ ਦੇ ਨਾ ਪਾ ਹਾਏ ਵੇ, ਰਹਿਣ ਦੇ, ਆਸਰਾ ਨਹੀਂ ਤੇ।
ਓਏ ਮੇਰੇ ਕੋ ਤੇ ਮੇਰੇ ਕੋ ਤੇ ਆਸਰਾ ਹੀ ਨਹੀਂ ਹੁੰਦਾ।
ਚੱਲ ਚੱਲ,
ਹਾਏ ਹਾਏ, ਕੋਈ ਨਹੀਂ ਹੁੰਦਾ ਵੇ, ਛੁੱਟ ਲੈ ਦੇ ਲੱਤ ਤੇਰੀ ਦੂਜੀ ਮੈਂ ਆਪੇ ਬਣਾ ਲੂੰਗੀ ਵੇ।
ਉਹ ਮੈਂ ਕਿੱਦਾਂ ਜਾਊਂਗਾ?
ਟੱਪ ਜਾ ਕੰਨ ਛੇਤੀ ਹਾਏ ਸਾਬੀ, ਛੇਤੀ ਆ, ਪੁਲਿਸ ਆ ਗਈ ਉਹ।
ਛੇਤੀ ਆ, ਛੇਤੀ ਕਰੋ। ਮੰਮੀ, ਤੁਸੀਂ ਸਮਰੀਤ ਨੂੰ ਵੇਖੋ ਹੁਣ।
ਹਾਏ ਹਾਏ ਸਾਬੀ ਜਾ ਮੇਰਾ ਪੁੱਤ, ਧਿਆਨ ਰੱਖਿਓ ਸੁੱਖ, ਧਿਆਨ ਰੱਖੀ, ਛੇਤੀ ਜਾ, ਮੈਂ ਬੂਹਾ ਮਾਰ ਲੈਣੀ ਉੱਧਰ ਦਾ ਵੀ।
ਚੰਗਾ ਮੰਮੀ।
ਮੈਂ ਛੇਤੀ ਦੀ ਇੱਧਰੋਂ ਕੁੰਡਾ ਲਾ ਦਾਂ, ਉਧਰ ਦਾ ਵੀ ਤਾਲਾ ਲਾ ਕੇ ਕੁੜੀ ਨੂੰ ਲੈ ਕੇ ਗਵਾਂਢੀਆਂ ਦੇ ਘਰ ਬਹਿ ਜੰਨੀ ਮੈਂ ਫਟਾਫਟ।
ਮੇਰੇ ਮੁੰਡੇ ਦਾ ਡਾਇਪਰ ਹੀ ਲੈ ਹੀ ਜਾਵਾਂ ਇੱਥੇ, ਇਹਨਾਂ ਨੇ ਕਿਹੜਾ ਕੀ ਵਰਤਣਾ ਕਿਤੇ।
ਆਹ ਲੈ ਜਾ ਲੈ ਜਾ, ਇਹ ਕਿਹੜਾ ਮੈਂ ਲਾਉਣਾ।
ਪਾਪੇ ਇਹਨਾਂ ਦੇ ਕਿਹੜਾ ਪਾਪੇ ਨੇ ਲਾਉਣਾ ਵਾ।
ਇੰਨਾ ਗੁੱਸਾ ਕਰ ਗਈ ਭੈਣ ਮੇਰੀ।
ਹੋਰ ਕੀ।
ਰਹਿ ਪਾ।
ਨਹੀਂ, ਮੈਂ ਚੱਲੀ, ਤੁਹਾਨੂੰ ਛੱਡ ਕੇ ਆਇਆ।
ਉਹ ਕੁਛ ਨਹੀਂ ਹੁੰਦਾ ਭਾਪੇ, ਤੈਨੂੰ ਪਤਾ ਤੇ ਹੈ।
ਨਹੀਂ ਸੁਣੋ, ਹੁਣ ਇਹ ਫਿਰਨ ਤੁਰਨ ਆਈ ਹਾਂ, ਮੈਂ ਕਿ ਚੱਲ ਮਾਸੀ ਕੋਲ ਜਾਣੀ। ਮੰਮੀ ਨੇ ਮੈਨੂੰ ਚੇਚਾ ਫੋਨ ਕਰਕੇ ਕਿਹਾ ਸੀਗਾ ਕਿ ਚੱਲ ਜਾ, ਤੇ ਮੈਂ ਕਿਹਾ ਚੱਲ ਜਾਂਦੀ ਆ। ਚੰਗਾ ਮਾਸੀ।
ਪੁੱਤ, ਮੇਰੇ ਕੋਈ ਵੱਸ ਦੀ ਗੱਲ ਨਹੀਂ ਓ, ਮੈਂ ਤੇਰੇ ਕੋਲ ਮਾਫੀ ਮੰਗਦੀ ਇਹ ਗੱਲ ਦੀ।
ਨਹੀਂ ਮਾਸੀ, ਤੂੰ ਕੋ ਮਾਫੀ ਮੰਗਣੀ ਤੈਨੂੰ, ਕੋਈ ਗੱਲ ਨਹੀਂ।
ਨਹੀਂ, ਮੇਰੀ ਗੱਲ ਸੁਣ, ਹੁਣ ਫਿਰ ਪਿੰਡ ਨਾ ਜਾਵੀਂ, ਹੁਣ ਆਪਣੀ ਮੰਮੀ ਕੋਲ ਚਲ ਜੀ, ਭੈਣ ਕੋਲ ਚਲ ਜੀ ਹੁਣ।
ਆਹੋ, ਹੁਣ ਉੱਥੇ ਜਾਣਾ, ਹੁਣ ਮੈਂ ਸਹੁਰੇ ਜਾ ਕੇ ਬੇਇੱਜ਼ਤੀ ਥੋੜੀ ਕਰਾਉਣੀ ਆ। ਮੈਂ ਤਾਂ ਅੱਗੇ ਅੰਮ੍ਰਿਤ ਨਾਲ ਲੜ ਕੇ ਆਈ ਆ ਕਿ ਮੈਂ ਪਹਿਲਾਂ ਜਾਣਾ, ਕਿ ਮੈਨੂੰ ਛੁੱਟੀਆਂ ਨੇ। ਇਹਨਾਂ ਚੰਗਾ ਤੇ ਮੈਂ ਉਹਨੂੰ ਹੀ ਪਹਿਲਾਂ ਘਲਾ ਦਿੰਦੀ।
ਚੱਲ ਸੋਨੂੰ, ਹੁਣ ਜਾ ਛੱਡਿਆ ਉੱਥੇ ਫਿਰ।
ਆ ਨਹੀਂ, ਹੁਣ ਮੈਂ ਚੱਲੀ ਆ, ਚੱਲ ਛੱਡ ਕੇ ਆ।
ਉਹ ਵਿਚਾਰੀ ਪਤਾ ਨਹੀਂ ਕਿੱਦਾਂ ਘਰੋਂ ਨਿਕਲੀ ਸੀ ਸਾਡਾ ਚੱਲਿਆ ਫੜਾ।
ਚੱਲ ਕੋਈ ਨਹੀਂ ਹੁਣ ਪੁੱਤ, ਮਾਸੀ ਕੋ, ਆਪਣੀ ਮੰਮੀ ਕੋ, ਸੋਨੂੰ ਮਾਸੀ ਕੋ ਛੱਡਿਆ। ਤੂੰ ਪੁੱਤ ਹੁਣ ਆਪਣੀ ਮੰਮੀ ਨੂੰ ਨਾ ਦੱਸੀ ਕਿ ਮਾਸੜ ਨੇ ਇਦਾਂ ਬੋਲਿਆ ਮੈਨੂੰ, ਪੁੱਤ ਪਰਦਾ ਰੱਖੀ।
ਆਂਟੀ, ਦਰਵਾਜ਼ਾ ਖੋਲੋ ਜਲਦੀ।
ਉਹ ਅੰਨੀ ਹੋਈ ਆ?
ਹਾਂਜੀ।
ਆ ਵੇਖ ਜਿੰਦਾ ਕਿੱਡਾ ਵੱਡਾ, ਤੈਨੂੰ ਦਿਖਣ ਨਹੀਂ ਡਿਆ ਤੈਨੂੰ? ਉਹ ਦਰਵਾਜ਼ਾ ਐਵੇਂ ਖੜਕਾਈ ਜਾਂਦੀ, ਉੱਥੇ ਨਹੀਂ ਕੋਈ ਵੀ, ਹੋਰ ਕੋਈ ਥਾਂ ਲੱਭ।
ਹਾਏ
ਆ ਇੱਧਰ ਮੈਨੂੰ ਫੜ।
ਹਾਏ ਹਾਏ, ਮੈਨੂੰ ਛੇਤੀ ਛੇਤੀ ਚ ਦਿਖਿਆ ਵੀ ਨਹੀਂ ਆ।
ਉਹ ਇੱਧਰਲੀ ਬਾਂਹ ਫੜ, ਇੱਧਰੋਂ ਖਿੱਚੀ ਜਾਣ ਡਈ ਆ।
ਆ ਇੱਧਰ। ਹਜੇ ਵੀ ਨਹੀਂ ਧੱਕੇ ਮਾਰਨੋਂ ਹਟਦੇ। ਇੱਧਰ ਵੀ ਘਰ ਜਾਂਦੇ ਆ।
ਇੱਥੋਂ ਇੱਕਦਮ ਨਾ ਮੈਨੂੰ ਖਿੱਚਦੀ, ਮੈਂ ਹੌਲੀ ਹੌਲੀ ਚੜਦਾ ਵਾਂ।
ਛੇਤੀ ਕਰੋ। ਮੈਨੂੰ ਲੱਗਦਾ ਇਹਨੂੰ ਭੱਜੇ ਇੱਧਰ ਨੂੰ।
ਨਹੀਂ ਨਹੀਂ ਮੈਡਮ, ਨਹੀਂ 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 ਸਰ, ਇੱਧਰ ਗਏ ਜੇ ਲੱਗਦਾ ਮੈਨੂੰ।
ਇੱਧਰ ਗਲੀ ਖੁੱਲੀ ਆ,
ਆਓ ਜੇ ਫਿਰ, ਆਓ ਜੇ,
ਉਹ ਜੇ,
ਆਓ ਜੀ।
ਫੜੋ ਫੜੋ ਫੜੋ।
ਉਹ ਜੇ ਫਿਰ ਚਲੋ ਚਲੋ ਚਲੋ।